ਇਹ ਤੁਹਾਨੂੰ ਵੇਖੋ, you are totally incorrect. P R is the Anmol guy. ਉਹ ਜਿਹੜਾ ਆਪ ਵਾਲਾ, ਉਹ ਕੈਨੇਡਾ ਬੇਸਡ, ਉਹਦੇ ਕੋਲ ਇੰਡੀਅਨ ਪਾਸਪੋਰਟ। ਇਹ ਇੱਕ ਬੱਚਿਆਂ ਵਾਸਤੇ ਵੇਖੋ, ਐ ਤੇ ਵੇਖੋ ਤੇ ਪੰਜਾਹ ਪਰਸੈਂਟ ਪੰਜਾਬ ਦੀ ਪੋਪੂਲੇਸ਼ਨ ਹੀ ਇਸ ਕਿਸਮ ਦੀ ਹੈ ਜਿਨ੍ਹਾਂ ਦੇ ਬੱਚੇ ਬਾਹਰ, ਇੱਥੇ ਘਰ ਹੈ ਉਹਨਾਂ ਦਾ, ਇੱਥੇ ਤੁਹਾਡੇ ਵਿੱਚ ਰਹਿਣ ਵਾਲੇ ਇੱਥੋਂ ਇਲੈਕਸ਼ਨ ਤੁਹਾਡੇ ਲੜੇ ਨੇ, ਗਾਂਹ ਵੀ ਇੱਥੇ ਹੀ ਰਹਿਣਾ ਹੈ।
ਇਲੈਕਸ਼ਨ ਲੜੇ ਆ। ਇਲੈਕਸ਼ਨ ਲੜੇ।
ਬੱਚੇ ਕਿਸੇ ਦੇ ਬਾਹਰ ਹੋਣ, ਮਾਂ ਮਾਂ ਪਿਤਾ ਜਿਹੜੇ ਨੇ, ਅੱਧਾ ਪੰਜਾਬ ਤੇ ਗਰਮੀਆਂ ਸਰਦੀਆਂ 'ਚ ਬਾਹਰ ਜਾਂਦਾ ਜੀ, ਸਰਦੀਆਂ 'ਚ ਬੱਚੇ ਇੱਥੇ ਆਉਂਦੇ ਨੇ। She is not outside, she is very much inside.
Sir, Muhammad Sadiq ਕਿਵੇਂ ਦੇਖਦੇ ਹੋ?
ਹਾਂਜੀ।
ਅਕਾਲੀ ਦਲ ਦਾ ਇਸ ਵਾਰ ਕੀ ਸਥਿਤੀ ਲੱਗਦੀ ਹੈ ਤੁਹਾਨੂੰ? ਕਿਉਂਕਿ ਆਪਦਾ ਮੇਨ ਸੁਖਬੀਰ ਸਿੰਘ ਬਾਦਲ ਵੀ ਚੋਣ ਲੜ ਰਹੇ।
ਵੇਖੋ- ਵੇਖੋ, ਗੱਲ ਇਸ ਤਰ੍ਹਾਂ ਹੈ ਕਿ ਮੈਂ ਤੇ ਬਹੁਤ ਵੱਡਾ ਸਪੋਰਟਰ ਹਾਂ ਕਿ ਰੀਜਨਲ ਜਮਾਤਾਂ ਜਿਉਂਦੀਆਂ ਰਹਿਣੀਆਂ ਚਾਹੀਦੀਆਂ। ਇੱਕ ਬਹੁਤ ਪੁਰਾਣੀ, ਵੇਖੋ, ਹਿੰਦੁਸਤਾਨ 'ਚ ਓਲਡੈਸਟ ਪੋਲੀਟੀਕਲ ਕਲਾਸ ਜਿਹੜੀ ਉਹ ਇੰਡੀਅਨ ਨੈਸ਼ਨਲ ਕਾਂਗਰਸ, ਉਹ ਅਠੱਤੀ ਸਾਲ, ਇੱਕ ਸੌ ਚਾਰ ਸਾਲਾ ਗੌਰਵਸ਼ਾਹੀ ਇਤਿਹਾਸ ਅਕਾਲੀ ਦਲ ਦਾ, ਬੜੀ ਵਧੀਆ ਪਾਰਟੀ ਰਹੀ ਹੈ। ਤਾਂ ਮੈਂ ਚਾਹੁੰਦਾ ਕਿ ਅਜੇ ਵੀ ਪਾਰਟੀ ਪੈਰਾਂ ਸਿਰ ਰਹਿਣੀ ਚਾਹੀਦੀ ਹੈ। ਪਹਿਲੀ ਵਾਰ ਕੋਈ ਸਹੀ ਉਹਨਾਂ ਨੇ ਫੈਸਲਾ ਕੀਤਾ ਭਾਜਪਾ ਤੋਂ ਵੱਖ ਹੋ ਕੇ, ਬਟ ਸਾਰਿਆਂ ਦਾ ਇਹ ਮੰਨਣਾ ਕਿ ਐਤਕੀ ਵੀ ਸਰ ਸੁਖਬੀਰ ਸਿੰਘ ਨੇ ਆਲਮੋਸਟ ਟਾਈ ਅਪ ਕਰ ਲਿਆ। ਜੇ ਕਿਸਾਨਾਂ ਦਾ ਰੌਲਾ ਨਾ ਪੈਂਦਾ ਤੇ ਇਹਨਾਂ ਦਾ ਸੁਮੇਲ ਫੇਰ ਹੋ ਜਾਣਾ ਸੀ। ਅੱਜ ਵੀ ਜੇ ਕੋਈ ਵੀ ਸੀਟ ਇਹ ਜਿੱਤਣਗੇ, ਜੇ ਕਿਤੇ ਜਿੱਤ ਗਏ ਕੋਈ ਇੱਕ ਅੱਧੀ, ਇਹ ਅਲਟੀਮੇਟਲੀ ਮੋਦੀ ਦੀ ਝੋਲੀ 'ਚ ਹੀ ਸੀਟ ਪੈਣੀ।
ਭਾਈ ਸਾਹਿਬ, ਲੱਗਦਾ ਨਹੀਂ
ਤੋ ਕਹਿਣ ਦਾ ਮਤਲਬ ਇਹ ਹੈ ਕਿ ਅਕਾਲੀ ਦਲ ਜਿੰਨਾ ਚਿਰ ਕਲੀਅਰ ਕੱਟ ਇਹ ਗੱਲ ਲੋਕਾਂ ਨੂੰ ਕਹਿੰਦਾ ਨਹੀਂ ਕਿ ਮੈਂ ਪੰਜਾਬ ਦੇ ਇੰਟਰਸਟ ਨਾਲ ਖੜਾ ਹੋਊਂਗਾ, ਮੈਂ ਸਿੱਖ ਇੰਟਰਸਟ ਨਾਲ ਖੜਾ ਹੋਊਂਗਾ, ਮੈਂ ਕਿਸਾਨੀ ਦੇ ਇੰਟਰਸਟ ਨਾਲ ਖੜਾ ਹੋਊਂਗਾ, ਮੈਂ ਆਪਣੀ ਜ਼ਾਤੀ ਲੜਾਈ ਛੱਡਦਾ ਹੋਇਆ ਅਸੀਂ ਭਾਜਪਾ ਨਾਲ ਜਿਹੜੀ ਐਂਟੀ ਪੰਜਾਬ ਫੋਰਸਸ ਨੇ ਉਹਨਾਂ ਨਾਲ ਕਦੀ ਵੀ, either he gives a commitment ਕਿਸੇ ਇਹੋ ਜਿਹੀ ਜਗ੍ਹਾ ਜਿੱਥੇ ਲੋਕ ਮੰਨ ਸਕਣ, ਓਨਾ ਚਿਰ ਅਕਾਲੀ ਦਲ ਦੇ ਪੈਰ ਨਹੀਂ ਲੱਗਦੇ।
ਭਾਈ ਸਾਹਿਬ, ਲੱਗਦਾ ਨਹੀਂ ਕਾਂਗਰਸ ਇਸ ਵਾਰ ਬਹੁਤ ਖੁਸ਼ਕਿਸਮਤ ਹੈ ਕਿਉਂਕਿ ਪੰਜਾਬ ਵਿੱਚ ਭਾਜਪਾ ਨੂੰ ਤੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਾਂਜੀ।
ਕਾਂਗਰਸ ਇਸ ਵਾਰ ਤੁਹਾਨੂੰ ਲੱਗਦਾ ਨਹੀਂ ਖੁਸ਼ਕਿਸਮਤ ਹੈ ਕਿ ਇਹਨਾਂ ਨੂੰ ਵਿਰੋਧ?
ਨਹੀਂ, ਵੇਖੋ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਚਾਹੀਦੀ ਹੈ। ਜੇ ਤੁਹਾਡੀ ਨੀਅਤ ਚੰਗੀ ਹੋਏਗੀ ਤੇ ਆਪਣੇ ਆਪ ਹਾਲਾਤ ਚੰਗੇ ਬਣਨਗੇ, ਜੇ ਬਦਨੀਅਤ ਹੋਵੋਗੇ ਤੇ ਵਿਰੋਧਤਾ ਵੀ ਮਿਲੇਗੀ। ਇੱਕ ਟਾਈਮ ਤੇ ਮੈਨੂੰ ਪਤਾ ਹੈ, ਸਰਦਾਰਨੀ ਪ੍ਰਨੀਤ ਕੌਰ ਪਟਿਆਲੇ ਵਾਲੀ ਨੂੰ ਲੋਕ ਹਾਰਾਂ ਦੀਆਂ ਲਾਈਨਾਂ ਲੈ ਕੇ welcome ਪਿੰਡਾਂ 'ਚ ਕਰਦੇ ਸੀ। ਅੱਜ ਉਹਦੀ ਜਗ੍ਹਾ ਤੇ ਛੇ ਛੇ ਫੁੱਟ ਦੀਆਂ ਡਾਂਗਾਂ ਲੈ ਕੇ ਖਲੋਤੇ। ਸੇਮ ਹਾਲ ਇਹਨਾਂ ਦਾ ਜੀ। ਬਕਾਇਦਾ ਤੌਰ ਜੋ ਅੱਜ ਕੀ- ਉਹਦਾ ਵਿਚਾਰੇ ਦਾ ਹੰਸਰਾਜ ਹੰਸ ਜੀ ਦਾ ਹਾਲ ਹੋ ਗਿਆ, ਉਹਨੇ ਪਤਾ ਨਹੀਂ ਕੀ ਨਾਂ ਆਪਣਾ ਰੱਖ ਲਿਆ, ਮਿੰਤ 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 ਰਾਜ ਮਿੰਤ ਆ ਗਿਆ। ਤੋ ਵੇਖੋ, ਤੂੰ ਸਿਆਣਾ ਬਿਆਣਾ ਬੰਦਾ, ਤੈਨੂੰ ਕੀ ਲੋੜ ਸੀ ਇੱਥੇ ਅੱਗੇ ਫਸਣ ਦੀ?
ਸਰ, ਆਖਰੀ ਸਵਾਲ ਹੈ, ਮੁਹੰਮਦ ਸਦੀਕ ਜੀ ਨਜ਼ਰ ਨਹੀਂ ਆ ਰਹੇ ਕੈਂਪੇਨ ਦੇ ਵਿੱਚ।
ਤੁਹਾਡਾ ਸੰਦੇਸ਼ ਮੈਂ ਪਹੁੰਚਾ ਦਾਂਗਾ, ਪਰਸੋਂ ਚੌਥਾ ਆਓ।